ਦੇ ਨਾਲ। 3 ਦਿਨ ਹੋ ਗਏ ਆਉਂਦੇ ਨੂੰ। ਕਿਆ ਬਾਤ ਆ ਵੀ Honey Pandit ਤੇ ਕਹਿੰਦੇ 3 ਦਿਨ ਤੋਂ ਲਗਾਤਾਰ ਦਲਵੀਰ ਮਨਾਣੇ ਦੇ ਕੋਲ ਹੀ ਰਹਿ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ। ਇੱਕ ਵਾਰ ਤਾੜੀਆਂ ਮਾਰ ਦਿਓ Honey Pandit ਦੇ ਲਈ ਵੀ। Honey Pandit ਸਾਡੀ ਖੇਡ ਕਬੱਡੀ ਦਾ, ਜਿਹਦੇ ਐਕਸ਼ਨ ਦੁਨੀਆ 'ਚ ਮਸ਼ਹੂਰ ਹੈ, ਜਿਹਦੀ ਖੇਡ ਕਬੱਡੀ ਨੂੰ ਦੁਨੀਆ ਮੰਨਦੀ ਆ। ਬਾਈ ਥੋੜਾ ਥੋੜਾ ਪਿੱਛੇ ਹਟ ਜਾਓ ਪਲੀਜ਼। ਕੈਮਰਾਮੈਨ ਵੀਰਾਂ ਨੂੰ ਬੇਨਤੀ ਹੈ ਵੀ ਥੋੜਾ ਥੋੜਾ ਪਿੱਛੇ ਹਟ ਜਾਓ। ਮੈਂ ਬੇਨਤੀ ਕਰਾਂਗਾ ਪ੍ਰਸਿੱਧ ਸਿੰਗਰ Raka ਜੀ ਆਪਣੇ ਟੌਪ ਦੇ ਗੀਤਾਂ ਦੇ ਬੋਲ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਨੇ Raka ਜੀ। ਸਨਮਾਨ ਵੀ ਉਹਨਾਂ ਦਾ ਬਹੁਤ ਵੱਡੇ ਕੱਪ ਨਾਲ ਕੀਤਾ ਜਾਵੇਗਾ, ਪਰ ਮੈਂ ਬੇਨਤੀ ਕਰਾਂਗਾ ਦਲਵੀਰ ਪਹਿਲਾਂ।
ਸ਼ੁਰੂ ਕਰ ਦਿਓ Raka ਬਾਈ, ਇੱਕ ਮਿੰਟ। ਚਲੋ ਚਲੋ ਬਾਈ।
ਤੇ ਪਹਿਲੇ Honey Pandit ਦਾ ਕਹਿੰਦੇ ਸਨਮਾਨ ਕਰਦੀ ਬਾਈ, ਫੋਟੋ ਵਾਲਿਆਂ ਨੂੰ ਬੇਨਤੀ ਆ ਬਾਅਦ ਚ ਕਰਵਾਇਓ ਯਾਰ, ਏਦਾਂ ਨਾ ਕਰੋ। Honey Pandit ਸਾਡੀ ਖੇਡ ਕਬੱਡੀ ਦਾ, ਜਿਹਦੇ ਐਕਸ਼ਨ ਦੁਨੀਆ 'ਚ ਮਸ਼ਹੂਰ ਹੈ, ਜਿਹਦੀ ਖੇਡ ਕਬੱਡੀ ਨੂੰ ਦੁਨੀਆ ਮੰਨਦੀ ਆ, ਦੁਨੀਆ ਫੈਨ ਹੈ Honey Pandit ਦੀ। ਅੱਜ Honey Pandit ਕਹਿੰਦੇ 10 ਵਜੇ ਹੀ ਆ ਗਿਆ ਸਾਡੇ ਕੋਲ। ਇਹਨੇ ਦਲਵੀਰ ਨੂੰ ਆਖਿਆ ਵੀ ਤੇਰੀਆਂ ਟੀਮਾਂ ਨਹੀਂ ਆਈਆਂ। ਇਹ ਕਹਿੰਦਾ ਵੀ ਜੇ ਕਿਤੇ ਮੈਂ ਖੇਡਣਾ ਹੁੰਦਾ ਤੇ ਸਭ ਤੋਂ ਪਹਿਲਾਂ ਮੈਂ ਆਪਣੀ ਟੀਮ ਐਂਟਰ ਕਰਾਉਂਦਾ। Honey Pandit ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾ ਰਿਹਾ ਹੈ 6 ਫੁੱਟੇ ਕੱਪ ਦੇ ਨਾਲ, ਬਹੁਤ ਵੱਡੇ ਕੱਪ ਦੇ ਨਾਲ। 3 ਦਿਨ ਹੋ ਗਏ ਆਉਂਦੇ ਨੂੰ। ਕਿਆ ਬਾਤ ਆ ਵੀ Honey Pandit ਤੇ ਕਹਿੰਦੇ 3 ਦਿਨ ਤੋਂ ਲਗਾਤਾਰ ਦਲਵੀਰ ਮਨਾਣੇ ਦੇ ਕੋਲ ਹੀ ਰਹਿ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ। ਇੱਕ ਵਾਰ ਤਾੜੀਆਂ ਮਾਰ ਦਿਓ Honey Pandit ਦੇ ਲਈ ਵੀ।
ਬਾਈ,
Raka ਨਹੀਂ ਮੰਨਦਾ ਅੱਜ। Raka ਕਹਿੰਦਾ ਵੀ ਫੇਰ ਸਹੀ ਕਿਸੇ ਦਿਨ। ਬਹੁਤ ਬਹੁਤ ਧੰਨਵਾਦ ਹੈ। ਮੰਨੂ ਪਰਮਿੰਦਰ। Thank you Raka ਜੀ, ਧੰਨਵਾਦ ਤੁਹਾਡਾ। ਕਈ ਬੰਦਿਆਂ ਦੀ ਮਜਬੂਰੀ ਹੁੰਦੀ ਹੈ, ਸੋ thank you ਇੱਕ ਵਾਰ ਫੇਰ Raka ਜੀ। ਇੱਕ ਟਰੈਕਟਰ ਸਪਾਂਸਰ ਕੀਤਾ ਗਿਆ ਹੈ। ਬਾਈ ਗਰਾਊਂਡ ਖਾਲੀ ਕਰ ਦਿਓ ਹੁਣ, ਗਰਾਊਂਡ ਹੁਣ ਖਾਲੀ ਕਰ ਦਿਓ। ਲੱਕੀ ਬਜਰੂਰ ਸਾਡਾ ਵੀਰ।
ਸੁਰਖਪੁਰ ਦੀ ਟੀਮ ਹਾਲੇ ਤੱਕ ਗਰਾਊਂਡ 'ਚ ਨਹੀਂ ਪਹੁੰਚੀ। ਯਾਦਾ ਸਰਪੰਚ ਜਿੱਥੇ ਵੀ ਵਾਸ ਹੁੰਦਾ, ਬਿੱਲਾ ਸਾਡਾ ਵੀ ਲਲਤੋਂ ਵਾਲਾ ਮੇਰੇ ਮੈਚ ਤੇ ਇਸ ਮੈਚ ਦੇ ਬੋਲਾਂ ਦੀ ਸਾਂਝ ਪਾਉਣ ਲਈ ਮੈਨੂੰ ਆਖਾਂਗਾ। Ground please clear.